ਸਾਹਮਣੇ ਹੀ ਖੜਾ ਪੋਤਾ ਤਾਂ। ਉਹ ਬੱਲੇ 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 ਬੱਲੇ, ਆਈ ਸ਼ਾਬਾ।
ਮੇਰੇ ਵਾਸਤੇ ਕੀ ਲੈ ਕੇ ਆਇਆ ਦਾਦਾ?
ਤੇਰੇ ਵਾਸਤੇ ਵੀ ਲਿਆਇਆ ਪੁੱਤਰਾ, ਮੈਂ ਆਪ ਆਇਆ ਹਲੇ। ਹੁਣ ਪਤਾ ਕੀ ਹੈ, ਆਪਾਂ ਦੋਨੇ ਚੱਲਾਂਗੇ ਤੇ ਤੂੰ ਮੇਰਾ ਰਾਜਾ ਪੋਤਾ ਆਪਦੇ ਪਸੰਦ ਦੀ ਚੀਜ਼ ਲਿਆਈ, ਓਕੇ?
ਠੀਕ ਆ।
ਠੀਕ ਹੈ, ਹੁਣ ਆਪਾਂ ਨਾ ਚੱਲ ਚਾਹ ਪਾਣੀ ਪੀਨੇ ਪਹਿਲਾਂ।
ਠੀਕ ਆ।
ਪਹਿਲਾਂ ਦਾਦੇ ਨੂੰ ਚਾਹ ਤਾਂ ਪਿਆ ਦੇ, ਫਿਰ ਤੈਨੂੰ ਸਮਾਨ ਫੇਰ ਹੀ ਦਵਾ ਕੇ ਲਿਆਉਂ, ਹੈਨਾ?
ਠੀਕ ਆ।
ਉਹ ਮੈਂ ਕਰਦਾ ਹੁੰਦਾ ਸੀ, ਮੈਂ ਕਿਹਾ ਨਾ ਮੈਨੂੰ ਟੋਕੂਗਾ ਵੀ ਤੂੰ ਮੇਰੇ ਵਾਸਤੇ ਕੀ ਲੈ ਕੇ ਆਇਆ, ਹੈਨਾ? ਆਪਦੇ ਜਵਾਕਾਂ ਦੀਆਂ ਗੱਲਾਂ ਬਾਤਾਂ ਸਾਰੀਆਂ ਜਾਣਦੇ ਨੇ। ਇੱਥੇ ਬੈਠ ਮੇਰੇ ਕੋਲੇ। ਹੁਣ ਆਪਾਂ ਪੁੱਤ ਚੱਲਾਂਗੇ ਦੁਕਾਨ ਤੇ। ਠੀਕ ਹੈ ਨਾ? ਤੇ ਐਂ ਦੱਸ, ਚਾਹ ਪੀਏਗਾ?
ਨਾ, ਮੈਂ ਚੀਜ਼ੀ ਖਾਊਂ।
ਆਈ ਸ਼ਾਬਾ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਤੂੰ ਚੀਜ਼ੀ ਮੰਗੇਗਾ। ਫਿਰ ਮੈਨੂੰ ਤਾਂ ਪੁੱਤ ਪਾਣੀ ਲਿਆ ਦੇ, ਹੈਨਾ?
ਲਿਆਉਣਾ।
ਇੱਕ ਗਲਾਸ ਲਿਆ ਦੇ।
ਠੀਕ ਆ।
ਠੰਡਾ ਨਾ ਲਿਆਈਂ ਬਾਹਲਾ।
ਠੀਕ ਆ।
ਬੱਚਿਆਂ ਨੂੰ ਤਾਂ ਨਾ ਨਿੱਕੇ ਨਿੱਕਿਆਂ ਨੂੰ ਚੀਜ਼ੀ ਦੀ ਬਣੀ ਰਹਿੰਦੀ ਹੈ, ਚਾਹੇ ਘਰੇ ਤੂੰ ਖੀਰ ਬਣਾ ਦੇ, ਖੋਆ ਬਣਾ ਦੇ, ਇਹ ਟੌਫੀਆਂ ਤੇ ਬਿਸਕੁਟਾਂ ਤੇ ਖੁਸ਼ ਰਹਿੰਦੇ ਨੇ। ਚੱਲ ਇਹਨੂੰ ਖੁਸ਼ ਰੱਖਣਾ ਮੇਰਾ ਫਰਜ਼ ਹੈ। ਹੌਲੀ ਹੌਲੀ ਆਇਆ ਕਰ।
ਆ ਲੈ ਦਾਦਾ।
ਆਈ ਸ਼ਾਬਾ, ਆਈ ਸ਼ਾਬਾ। ਹੁਣ ਤਾਂ ਤੂੰ ਸਿਆਣਾ ਹੈ, ਠੰਡਾ ਨਹੀਂ ਲਿਆਇਆ ਮੇਰੇ ਵਾਸਤੇ ਪਾਣੀ, ਕੋਸਾ ਜਿਹਾ ਲੈ ਕੇ ਆਇਆ।
ਚੱਲ ਹੁਣ ਦੁਕਾਨ ਤੇ ਚੱਲੀਏ।
ਹਾਂ ਪੁੱਤ, ਦੁਕਾਨ ਤੇ ਤਾਂ ਹੁਣ ਚੱਲਾਂਗੇ। ਤੂੰ ਮੇਰੀ ਫਰਮਾਇਸ਼ ਪੂਰੀ ਕਰਤੀ, ਹੁਣ ਤੇਰੀ ਵੀ ਤਾਂ ਕਰਨੀ ਪਊ ਨਾ।
ਚੱਲ ਚੱਲੀਏ।
ਹੈ ਨਾ? ਓਕੇ। ਹਾਂ।
ਮੰਮੀ, ਮੰਮੀ, ਤੂੰ ਮੇਰੇ ਵਾਸਤੇ ਚੀਜ਼ੀ ਨੀ ਲੈ ਕੇ ਆਈ?
ਤੈਨੂੰ ਪਤਾ ਤਾਂ ਹੈਗਾ ਪੁੱਤ, ਸਾਰਾ ਦਿਨ ਮੈਂ ਕੰਮ ਤੇ ਰਹਿੰਦੀ ਆ, ਟਾਈਮ ਹੀ ਨਹੀਂ ਹੁੰਦਾ ਮੇਰੇ ਕੋਲੇ ਇੰਨਾ। ਤੂੰ ਲੈ ਆਉਂਦਾ ਜਾ ਕੇ, ਆਹ ਨਾਲ ਤਾਂ ਦੁਕਾਨ ਹੈਗੀ।
ਮੰਮੀ, ਚੱਲ ਤੂੰ ਮੇਰੀ ਗੋਦੀ ਤੇ ਚੱਕ ਲੈ।
ਮੇਰੇ ਤੋਂ ਨਹੀਂ ਚੱਕਿਆ ਜਾਂਦਾ, ਮੈਂ ਤਾਂ ਥੱਕੀ ਪਈ ਆਂ। ਰੋਟੀ ਖਾ ਲਈ ਸੀ?
ਹੂੰ, ਖਾ ਲਈ ਸੀ।
ਤੇ ਆ ਕੱਪੜੇ ਕਿਉਂ ਲਬੇੜੇ ਨੇਗੇ ਇੰਨੇ? ਧੋਣੇ ਪਤਾ ਕਿੰਨੇ ਔਖੇ ਨੇਗੇ। ਚੱਲ ਜਾ ਕੇ ਤੂੰ ਖੇਡ ਲਾ। ਆ ਲੈ ਏਕਮ ਚਾਹ।
ਹਾਏ ਮੰਮੀ, ਬਾਹਲੀ ਤੱਤੀ ਹੈ, ਠੰਡੀ ਕਰਕੇ ਲਿਆ ਕੇ ਦੇ।
ਤੂੰ ਐਂ ਕਰ, ਆ ਪਈ ਹੈ ਤੇਰੀ ਚਾਹ, ਆ ਫੋਨ ਦੇਖ ਲਾ, ਉਹਨੂੰ ਠੰਡੀ ਹੋ ਜੂਗੀ।
ਨਹੀਂ ਮੰਮੀ, ਮੈਂ ਫੋਨ ਨਹੀਂ ਦੇਖਣਾ, ਮੈਂ ਤੇਰੇ ਨਾਲ ਗੱਲਾਂ ਕਰਦੀ ਆ। ਮੈਂ ਤੈਨੂੰ ਦੱਸਦਾ ਅੱਜ ਸਾਡੇ ਸਕੂਲ 'ਚ ਕੀ ਹੋਇਆ, ਨਾਲੇ ਮੈਂ ਤੈਨੂੰ ਆਪਦਾ
ਮੈਨੂੰ ਨਾ ਦੱਸ, ਮੈਂ ਥੱਕੀ ਆਈ ਆਂਗੀ ਕੰਮ ਤੋਂ, ਹੁਣ ਤੇਰੀਆਂ ਸੁਣੀ ਜਾਊਂਗੀ ਮੈਂ? ਨਾ ਤੇਰੇ ਸਕੂਲ 'ਚ ਤਾਂ ਗੱਲਾਂ ਹੁੰਦੀਆਂ ਹੀ ਰਹਿਣਗੀਆਂ, ਕਿੰਨੀਆਂ ਕੁ ਸੁਣਾਂ ਮੈਂ ਤੇਰੀਆਂ ਗੱਲਾਂ? ਚਾਹ ਪਈ ਹੈ, ਚੁੱਪ ਕਰਕੇ ਪੀ ਲਈ। ਆ ਫੋਨ ਦੇਖਣਾ ਦੇਖ ਲੈ, ਨਹੀਂ ਦੇਖਣਾ ਪਿਆ ਰਹਿਣ ਦੇ, ਠੀਕ ਹੈ? ਹੱਦ ਹੋ ਗਈ।
ਡੈਡੀ, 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 ਮੇਰੇ ਵਾਸਤੇ ਚੀਜ਼ੀ ਲੈ ਕੇ ਆਇਆ।
ਏਕਮ ਯਾਰ, ਸਾਰਾ ਦਿਨ ਰੁਪਈਏ ਖਰਚਦਾ ਰਹਿਣਾ। ਉਹ ਰੋਟੀ ਪਈ ਆ, ਖਾ ਲੈ ਨਾ ਤੂੰ। ਦੇਖ ਵੀ ਲਿਆ ਕਰ, ਕੰਮ ਤੋਂ ਥੱਕਿਆ ਆਇਆ, ਸਾਰਾ ਦਿਨ ਪੈਸੇ ਪੈਸੇ, ਚੀਜ਼ ਲਿਆ ਦੋ, ਚੀਜ਼ ਲਿਆ। ਕੀ ਲਿਆ ਕੇ ਦਈਏ ਤੈਨੂੰ?
ਮੈਨੂੰ ਕੋਈ ਪਿਆਰ ਨਹੀਂ ਕਰਦਾ, ਨਾ ਡੈਡੀ ਨਾ ਮੰਮੀ।
ਮੇਰਾ ਪੋਤਾ ਢਿੱਲਾ ਜਿਹਾ ਮੂੰਹ ਕਰੀ ਆਉਂਦਾ ਹੈ, ਤਾਂ ਕੋਈ ਗੱਲ?
ਦਾਦਾ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਉਹ ਪੁੱਤ, ਗੱਲਾਂ ਤਾਂ ਤੂੰ ਦੋ ਕਰਨੀ ਤੇ ਤੂੰ ਮੂੰਹ ਐ ਢਿੱਲਾ ਜਿਹਾ ਕਿਉਂ ਕਰਿਆ? ਕੀ ਗੱਲ ਹੈ?
ਦਾਦੂ, ਨਾ ਮੈਨੂੰ ਮੰਮੀ ਪਿਆਰ ਕਰਦੀ ਹੈ ਨਾ ਡੈਡੀ ਪਿਆਰ ਕਰਦਾ।
ਇਹ ਤਾਂ ਕਿੱਥੋਂ ਗੱਲ ਸੁਣਾਤੀ ਮੈਨੂੰ, ਮੰਮੀ ਨਹੀਂ ਪਿਆਰ ਕਰਦੀ, ਡੈਡੀ ਨਹੀਂ। ਆ ਤੇਰਾ ਦਾਦੂ ਪਿਆਰ ਕਰਦਾ ਨਾ ਤੇਰੇ ਨਾਲ, ਹੈਨਾ? ਉਹ ਆਪਦੇ ਕੰਮ 'ਚ ਪੁੱਤ ਬਿਜੀ ਹੁੰਦੇ ਨੇ, ਥੱਕੇ ਆਉਂਦੇ ਨੇ। ਮੈਂ ਤਾਂ ਵਿਹਲਾ ਹੀ ਆ ਨਾ। ਪੁੱਤ, ਤੂੰ ਜਦੋਂ ਕੋਈ ਵੀ ਕੰਮ ਹੁੰਦਾ ਨਾ, ਆਪਦੇ ਦਾਦੂ ਕੋਲੇ ਆਇਆ ਕਰ, ਠੀਕ ਹੈ? ਉਹਨਾਂ ਨੂੰ ਤੰਗ ਨਾ ਕਰਿਆ ਕਰ। ਐਂ ਕਰ ਪੁੱਤ, ਹੁਣ ਤੂੰ ਜਾ ਕੇ ਨਾ ਨਾਲੇ ਤਾਂ ਆਰਾਮ ਕਰ ਲੈ, ਥੋੜਾ ਚਿਰ ਆਰਾਮ ਕਰਕੇ ਫਿਰ ਪੜ੍ਹ ਲਈਂ ਉੱਠ ਕੇ, ਹੈਂ?
ਠੀਕ ਆ।
ਫਿਰ ਆਪਾਂ ਸ਼ਾਮ ਨੂੰ ਚੱਲਾਂਗੇ, ਤੈਨੂੰ ਚੀਜ਼ੀ ਦਵਾ ਕੇ ਲਿਆਊਂ। ਓਕੇ?
ਠੀਕ ਆ।
ਸ਼ਾਬਾਸ਼। ਬੱਚੇ ਤਾਂ ਮਾੜੀ ਜਿਹੀ ਗੱਲ ਨਾਲ ਖੁਸ਼ ਹੋ ਜਾਂਦੇ ਨੇ, ਮਾੜੀ ਜਿਹੀ ਨਾਲ ਨਾਰਾਜ਼ ਹੋ ਜਾਂਦੇ ਨੇ। ਉਹ ਐ ਨਹੀਂ ਸੋਚਦੇ ਵੀ ਅਸੀਂ ਵੀ ਕਦੇ ਬੱਚੇ ਸੀਗੇ, ਵੀ ਇਹਨੂੰ ਕਿਉਂ ਝਿੜਕਦੇ ਆ, ਸਾਡੇ ਕੋਲ ਕੀ ਹੈ, ਇੱਕ ਤਾਂ ਜਵਾਕ ਹੈ।
ਲੈ ਜਾ, ਫਾਈਲ ਜੀ ਦਾ ਕੰਮ ਨਿਬੜ ਜੇ ਨਾ, ਇਹਨੇ ਬਹੁਤ ਤਪਾ ਰੱਖਿਆ ਯਾਰ। ਲੈ ਕਰਾਂ ਸੈਂਡ ਉਹਨੂੰ।
Daddy, daddy.
ਆ ਕੀ ਬਦਤਮੀਜੀ ਆ? ਤੈਨੂੰ ਪੂਰਾ ਅਕਲ ਸਿਖਾਈ ਨਹੀਂ ਤੈਨੂੰ ਕਿਸੇ ਨੇ?
ਡੈਡੀ, ਮੈਂ ਤੇਰੇ ਨਾਲ ਗੱਲਾਂ ਕਰਨੀਆਂ।
ਕੀ ਗੱਲ ਕਰਨੀ ਆ ਮੇਰੇ ਨਾਲ? ਕੋਈ ਗੱਲ ਨਹੀਂ ਕਰਨੀ, ਜਾ ਭੱਜ ਜਾ। ਸਾਰਾ ਕੰਮ ਖਰਾਬ ਕਰਤਾ।
ਲੈ ਹੁਣ ਚਾਹ ਬਣਾਤੀ, ਮਸ਼ੀਨ ਲਾ ਦਾਂ।
ਮੰਮੀ, ਮੰਮੀ, ਡੈਡੀ ਕੋਲ ਨਾ ਮੈਂ ਗੱਲ ਕਰਨ ਗਿਆ ਸੀ, ਡੈਡੀ ਨੇ ਨਾਲੇ ਮੈਨੂੰ ਝਿੜਕਿਆ ਤੇ ਨਾਲੇ ਬੁਰਾ ਭਲਾ ਕਿਹਾ।
ਤੂੰ ਹੀ ਕੁਛ ਕਿਹਾ ਹੋਊਗਾ, ਡੈਡੀ ਤੇਰਾ ਪਾਗਲ ਨਹੀਂ ਹੈ ਕਿ ਤੈਨੂੰ ਬਿਨ ਮਤਲਬ ਤੋਂ ਬੋਲਣਗੇ।
ਮੰਮੀ, ਮੈਂ ਡੈਡੀ ਨੂੰ ਕੁਝ ਵੀ ਨਹੀਂ ਕਿਹਾ ਸੀ।
ਏਕਮ, ਪਲੀਜ਼ ਡਰਾਮੇ ਨਾ ਕਰਿਆ ਕਰ, ਮੈਂ ਕੰਮ ਵੀ ਕਰਨੇ ਹੁੰਦੇ ਨੇਗੇ। ਤੇਰਾ ਨਿੱਤ ਦਾ ਸਿਆਪਾ ਰਹਿੰਦਾ ਗਾ ਇਹੀ। ਹੱਦ ਹੋ ਗਈ, ਪਰਾਂ ਹੋ। ਤੁਸੀਂ ਹੁਣ ਕੀ ਕਹਤਾ ਏਕਮ ਨੂੰ?
ਉਹ ਮੈਂ ਕੀ ਕਹਿਣਾ, ਮੇਰਾ ਸਾਰਾ ਕੰਮ ਖਰਾਬ ਕਰਤਾ। ਮੈਂ ਕਿਸੇ ਨੂੰ ਡਾਕੂਮੈਂਟ ਫਾਈਲ ਕਰਨੀ ਸੀ, ਸਾਰਾ ਵਿੱਚ ਵਿਚਾਲੇ ਛੱਡ ਗਿਆ। ਮਾੜੀ ਮੋਟੀ ਅਕਲ ਤਾਂ ਸਿਖਾ ਲਿਆ ਕਰ ਉਹਨੂੰ।
ਲੈ ਦੱਸ, ਮੈਨੂੰ ਕਹਿਣ ਲੱਗ ਗਏ ਤੁਸੀਂ, ਮੈਂ ਅਕਲ ਕੀ ਸਿਖਾ ਦਾਂ ਉਹਨੂੰ? ਤੁਸੀਂ ਸਿਖਾ ਦਿਆ ਕਰੋ।
ਮਾੜਾ ਮੋਟਾ ਧਿਆਨ ਤਾਂ ਦੇ ਉਹਦੇ ਤੇ, ਉਹਨੂੰ ਤਾਂ ਕੁਝ ਵੀ ਨਹੀਂ ਪਤਾ।
ਮੈਂ ਵਿਹਲੀ ਰਹਿੰਦੀ ਹਾਂ ਘਰੇ।
ਵਿਹਲੀ ਰਹਿਣੀ ਆ ਨਾਲੇ ਫਿਰ ਮੈਂ ਵਿਹਲਾ ਰਹਿਣਾ।
ਮੈਂ ਵੀ ਕੰਮ ਕਰਦੀ ਹਾਂ, ਠੀਕ ਹੈ? ਮੈਨੂੰ ਘਰ ਦੇ ਕੰਮ ਵੀ ਹੋ ਜਾਂਦੇ ਆ, ਮੁੜ ਕੇ ਮੈਂ ਸਕੂਲ ਜਾਣਾ ਹੁੰਦਾਗਾ।
ਉਹ ਫਿਰ ਉਹ ਤੇ ਮਾੜਾ ਮੋਟਾ ਧਿਆਨ ਤਾਂ ਦਿਆ ਕਰ ਆਏ ਤੋਂ।
ਤੁਸੀਂ ਨਹੀਂ ਸਮਝਾ ਸਕਦੇ ਉਹਨੂੰ ਕੁਛ?
ਮੇਰੇ ਕੋਲ ਨਹੀਂ ਟਾਈਮ ਹੁੰਦਾ।
ਅੱਛਾ, ਮੈਂ ਵਿਹਲੀ ਰਹਿੰਦੀ ਹਾਂ।
ਉਹ ਤੂੰ ਫੇਰ ਵੀ ਪਹਿਲਾਂ ਆ ਜਾਣੀ ਆ ਮੇਰੇ ਨਾਲੋਂ ਕੰਮ ਤੋਂ।
ਜੇ ਪਹਿਲਾਂ ਜਾਨੀ, ਫਿਰ ਘਰ ਦੇ ਕੰਮ ਇੰਨੇ ਹੋ ਜਾਂਦੇ ਨੇ, ਮੈਨੂੰ ਸਾਰੇ ਕੰਮ ਕਰਨੇ ਪੈਂਦੇ ਨੇ ਘਰੇ।
ਚੱਲ ਉਹ ਚੱਲ ਚੰਗਾ, ਤੇਰੇ ਤੋਂ ਲੜਨ ਤੋਂ ਬਗੈਰ ਤੇਰੇ ਕੋਲ ਕੁਝ ਹੁੰਦਾ ਨਹੀਂ।
ਤੁਸੀਂ ਤਾਂ ਬਾਹਰ ਬਾਹਰ ਦੇ ਕਰਨੇ ਹੁੰਦੇ ਆ। ਹਾਂ, ਮੈਨੂੰ ਕਹਿ ਦੋ, ਏਕਮ ਨਾਲ ਵੀ ਲੜ ਪਏ, ਹੁਣ ਤੁਸੀਂ ਮੇਰੇ ਨਾਲ ਲੜ ਪਓ।
ਕੀ ਕਿਹਾ ਉਹਨੂੰ ਮੈਂ? ਕੰਮ ਲਈ ਕਿਹਾ ਮੈਂ, ਕੋਈ ਕੰਮ ਅਰਜੈਂਟ ਭੇਜਣੀ ਸੀ ਫਾਈਲ।
ਤੇ ਤੁਸੀਂ 2 ਮਿੰਟ ਗੱਲ ਕਰ ਲੈਂਦੇ ਹੋ ਨਾ, ਕੀ ਹੋ ਜਾਂਦਾ?
2
ਸਾਰਾ ਦਿਨ ਕੰਮ ਕੰਮ ਤੁਹਾਨੂੰ ਹੋਈ ਰਹਿੰਦੀ ਆ, ਘਰ ਦੇ ਵੀ ਕਰੋ ਤੇ ਬਾਹਰ ਵੀ ਕਰਕੇ ਆਓ ਕੰਮ।
ਜਾ ਚਾਹ ਲੈ ਕੇ ਆ ਤੂੰ। ਉਹ ਲੱਗ ਗਈ।
ਆ ਲੈ ਕੇ ਰੋਟੀ।
ਨਹੀਂ, ਮੈਨੂੰ ਤਾਂ ਚੂਰੀ ਲਾ ਕੇ ਦੇ, ਮੈਂ ਰੋਟੀ ਨਹੀਂ ਖਾਣੀ।
ਚੋਰੀ ਨੂੰ ਤੂੰ ਕੀ ਬੱਚਾ ਹੈਗਾ?
ਨਹੀਂ, ਮੈਂ ਹਜੇ ਬੱਚਾ ਹੀ ਹਾਂ।
ਬੱਚਾ ਨਹੀਂ ਹੈਗਾ ਤੂੰ। ਅੱਜ ਜਿਵੇਂ ਜ਼ਬਾਨ ਲੜਾਉਣਾ ਨਾ, ਮੈਂ ਵੱਡਿਆਂ ਵਾਲੇ ਕੰਮ ਹੁੰਦੇ ਨੇਗੇ।
ਮੰਮੀ।
ਚੁੱਪ, ਰੋਟੀ ਖਾ ਚੁੱਪ ਕਰਕੇ।
ਮੰਮੀ, ਜੇ ਚੂਰੀ ਨਹੀਂ ਕੁੱਟ ਕੇ ਲਿਆ ਕੇ ਦੇਣੀ, ਤੂੰ ਹੀ ਖਵਾ ਦੇ।
ਲੈ ਹੁਣ ਤੈਨੂੰ ਮੈਂ ਰੋਟੀ ਖਵਾਉਂਗੀ? ਨਾਲ ਮੈਂ ਵਿਹਲੀ ਐ ਕੰਮ, ਮੇਰੇ ਭਾਂਡੇ ਦਾ ਢੇਰ ਲੱਗਿਆ ਪਿਆ, ਮੈਂ ਭਾਂਡੇ ਮਾਂਜਣੇ ਨੇ, ਫਿਰ ਮੈਂ ਕੱਪੜੇ ਧੋਣੇ ਨੇਗੇ। ਤੂੰ ਚੁੱਪ ਕਰਕੇ ਰੋਟੀ ਖਾ ਲਾ। ਖਾਏਂਗਾ ਹੁਣ ਕਿ ਚੱਕ ਕੇ ਲੈ ਕੇ ਜਾਵਾਂ ਪਲੇਟ ਮੈਂ? ਇਹ ਮੂੰਹ ਜਾਣਾ ਬਣਾ ਮੇਰੇ ਕੋਲੇ, ਸੁਣ ਗਿਆ? ਨਹੀਂ ਖਾਣੀ? ਫੜਾ, ਬੈਠਾ ਰਹਿ ਭੁੱਖਾ।
ਮੰਮੀ, ਹੁਣ ਨਾ ਤੂੰ ਮੈਨੂੰ ਪੜ੍ਹਾ ਦੇ।
ਏਕਮ, ਮੈਂ ਤਾਂ ਮਸਾਂ ਕੰਮ ਨਿਬੇੜ ਕੇ ਆਈ ਹਾਂ, ਨਾਲੇ ਮੈਂ ਤਾਂ ਥੱਕ ਗਈ, ਮੇਰੇ ਤੋਂ ਨਹੀਂ,
ਮੰਮੀ, ਮੇਰੇ ਪੇਪਰ ਆ ਰਹੇ ਆ ਨਾ, ਮੈਂ ਟਿਊਸ਼ਨ ਲੱਗਿਆ।
ਮੈਨੂੰ ਨਹੀਂ ਪਤਾ, ਆਪੇ ਪੜ੍ਹ ਲਾ। ਹੈਲੋ, ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ। ਹੂੰ ਹੂੰ ਵਧੀਆ। ਹਾਂ, ਮੈਂ ਤਾਂ ਹੀ ਪੁੱਛਦੀ ਸੀ, ਕੱਲ੍ਹ ਆਉਣਾ ਸਕੂਲ ਆਪਾਂ? ਹਾਂ, ਕਿਉਂਕਿ ਉਹ ਛੁੱਟੀ ਜੀ ਦਾ ਕਹਿ ਰਹੇ ਸੀ ਨਾ। ਅੱਛਾ ਠੀਕ ਹੈ, ਓਕੇ। ਏਕਮ, ਰੱਖ ਕੇ ਕਿਤਾਬਾਂ ਸੋ ਜਾ।
ਮੰਮੀ, ਮੰਮੀ, ਤੂੰ ਮੈਨੂੰ ਕਹਾਣੀ ਸੁਣਾ ਦੇ ਕੋਈ।
ਏਕਮ, ਸੋ ਜਾਂਦਾ ਨਾ ਮੈਨੂੰ, ਹੁਣ ਤੈਨੂੰ ਕਹਾਣੀ ਦਾ ਹੋ ਗਿਆ, ਮੈਂ ਤੈਨੂੰ ਸੁਣਾਈ ਜਾਂਦੀ, ਨੀਂਦ ਆ ਰਹੀ ਹੈ ਮੈਨੂੰ।
ਯਾਰ ਪੋਤਾ ਕਿਵੇਂ ਤੁਰਿਆ ਆਉਂਦਾ ਹੈ?
ਦਾਦਾ, ਦਾਦਾ, ਮੈਨੂੰ ਨਾ ਨੀਂਦ ਨਹੀਂ ਆਉਂਦੀ, ਤੂੰ ਮੈਨੂੰ ਕੋਈ ਕਹਾਣੀ ਸੁਣਾ।
ਹਾਂ ਹਾਂ ਪੁੱਤ, ਕਹਾਣੀ ਤਾਂ ਫਿਰ ਸੁਣਾਉਣੀ ਪਊ ਜੇ ਤੈਨੂੰ ਨੀਂਦ ਨਹੀਂ ਆਉਂਦੀ। ਇਹ ਮੈਂ ਵੀ ਤਾਂ ਨੀਂਦ ਆਈ ਜਾਂਦੀ ਸੀ, ਨਹੀਂ ਤੂੰ ਆ ਗਿਆ। ਐ ਨਹੀਂ, ਐ ਮੇਰੇ ਕੋਲੇ ਜੇ ਹੋ, ਐ ਨਹੀਂ। ਇਹ ਬੈਠਾ ਹੋ, ਮੈਂ ਤੈਨੂੰ ਪਾਇਆ, ਬੈਠੋ ਬੈਠੋ। ਇਹ ਹੋਰ ਹੋ ਜਾਂਦਾ ਐ, ਹੁਣ ਠੀਕ ਹੈ ਨਾ?
ਹੂੰ।
ਅੱਛਾ, ਤੂੰ ਮੇਰੇ ਕੰਨੀ ਝਾਕ, ਮੈਂ ਤੈਨੂੰ ਕਹਾਣੀ ਸੁਣਾਉਣਾ। ਇੱਕ ਕਾਂ ਸੀ, ਇੱਕ ਪੁੱਤ ਚਿੜੀ ਸੀ, ਉਹਨਾਂ ਦੀ ਲਿਹਾਜ਼ ਸੀ ਅਤੇ ਉਹ ਗੱਲਾਂ ਲੱਗੇ ਕਰਨ ਵੀ ਕਿਉਂ ਨਾ ਆਪਾਂ ਕੋਈ ਕੰਮ ਕਰ ਲਈਏ।
ਹੂੰ।
ਚਿੜੀ ਅਤੇ ਕਾਂ ਉਹ ਆਖਦੇ ਵੀ ਚੱਲ ਫਿਰ ਆਪਾਂ ਵਾਹਣ ਹੈਗਾ ਆਪਣੇ ਕੋਲੇ ਪਿਆ ਹੀ ਹੈ, ਆਪਾਂ ਬੀਜ ਲੈਂਦੇ ਹਾਂ। ਉਹਨਾਂ ਨੇ ਭਾਈ ਸਾਂਝਾ ਵਾਹਣ ਬੀਜ ਲਿਆ ਅਤੇ ਚਿੜੀ ਨੂੰ ਲਾਰਾ ਲਾ ਲਿਆ ਕਰੇ, ਤੂੰ ਚੱਲ ਚਿੜੀਏ ਮੈਂ ਆਇਆ, ਪੈਰੀਂ ਮੋਜੇ ਪਾ ਕੇ ਆਇਆ, ਠੁੰਮ ਠੁੰਮ ਕਰਦਾ ਆਇਆ। ਚਿੜੀ ਕੰਮ ਕਰ ਕਰਕੇ ਫੇਰ ਆਇਆ ਕਰੇ। ਉਹਨਾਂ ਨੇ ਰੌਣੀ ਕਰਕੇ ਬਾਜਰਾ ਬੀਜ ਲਿਆ।
ਹੂੰ।
ਫੇਰ ਕੀ, ਜਦੋਂ ਥੋੜ੍ਹਾ ਜਿਹਾ ਬਾਜਰਾ ਹੋਇਆ, ਫੇਰ ਰਾਣੀ ਚਿੜੀ ਕਿਹਾ ਵੀ ਚੱਲ ਖੇਤ ਚੱਲੀਏ ਆਪਾਂ। ਉਹ ਫੇਰ ਝੂਠ ਮਾਰ ਕੇ ਕਹਿੰਦਾ, ਤੂੰ ਚੱਲ ਚਿੜੀਏ ਮੈਂ ਆਇਆ, ਪੈਰੀਂ ਮੋਜੇ ਪਾ ਕੇ ਆਇਆ, ਠੁੰਮ ਠੁੰਮ ਕਰਦਾ ਆਇਆ। ਚਿੜੀ ਭਾਈ ਫੇਰ ਪਾਣੀ ਧਾਣੀ ਲਾ ਆਈ।
ਫਿਰ ਕੁਛ ਦਿਨਾਂ ਬਾਅਦ, ਹਫ਼ਤੇ ਦੋ ਹਫ਼ਤਿਆਂ ਬਾਅਦ ਫਸਲ ਜਦੋਂ ਪੱਕਣ ਲੱਗੀ। ਪੁੱਤ ਤੂੰ ਸੌਂ ਨਾ, ਥੋੜ੍ਹੀ ਜਿਹੀ ਕਹਾਣੀ ਹੈ ਇਹ ਤਾਂ, ਥੋੜ੍ਹੀ ਜਿਹੀ ਕਹਾਣੀ ਸੌਂ ਸੌਂ ਜੀ, ਫਿਰ ਮੈਂ ਕਿਹਨੂੰ ਸੁਣਾਊ ਕਹਾਣੀ ਜੇ ਤੂੰ ਸੌਂ ਗਿਆ। ਫਿਰ ਜਦੋਂ ਬਾਜਰਾ ਪੱਕਣ ਲੱਗਿਆ ਅਤੇ ਕਾਂ ਨੂੰ ਫੇਰ ਕਿਹਾ ਚਿੜੀ ਨੇ ਵੀ ਚੱਲ ਕਾਵਾਂ, ਹੁਣ ਆਪਾਂ ਬਾਜਰਾ ਕੱਟ ਲਈਏ। ਕਾਂ ਨੇ ਫੇਰ ਉਹੀ ਗੱਲ ਕਹੀ, ਤੂੰ ਚੱਲ ਚਿੜੀਏ ਮੈਂ ਆਇਆ, ਪੈਰੀਂ ਮੋਜੇ ਪਾ ਕੇ ਆਇਆ, ਠੁੰਮ ਠੁੰਮ ਕਰਦਾ ਆਇਆ। ਪਰ ਕਾਂ ਫੇਰ ਨਹੀਂ ਗਿਆ ਪੁੱਤ, ਬੇਈਮਾਨ ਸੀ ਕਾਂ। ਫੇਰ ਜਦੋਂ ਉਹਨੇ ਬਾਜਰਾ ਵੱਢ ਵੀ ਲਿਆ, ਫਿਰ ਕੱਢਣ ਵਾਸਤੇ ਕਿਹਾ ਵੀ ਕੱਢ ਲਈਏ, ਅਤੇ ਉਹੀ ਲਾਰਾ ਉਹਨੇ ਫੇਰ ਲਾ ਤਾ। ਚਿੜੀ ਬਾਗੀ, ਚਿੜੀ ਨੇ ਪੁੱਤ ਸਾਰਾ ਬਾਜਰਾ ਕੱਢ ਲਿਆ। ਕੱਢਣ ਤੋਂ ਬਾਅਦ ਅਤੇ ਕਾਂ ਨੂੰ ਕਿਹਾ ਵੀ ਆ ਜਾ। ਕਾਂ ਉਹਦੀ ਤਾਂ ਫਿਰ ਗੱਲ ਨਹੀਂ ਕਰੀ। ਕਾਂ ਜਾ ਕੇ ਪਹਿਲਾਂ ਨਾ ਬਾਜਰੇ ਦੇ ਢੇਰ 'ਤੇ ਬੈਠ ਗਿਆ। ਕਾਂ ਚਲਾਕ ਸੀਗਾ, ਬਾਜਰੇ ਦੇ ਢੇਰ 'ਤੇ ਬੈਠ ਗਿਆ ਅਤੇ ਚਿੜੀ ਆਂਹਦੀ ਵੀ ਇਹ ਕਹਿੰਦਾ ਵੀ ਤੇਰਾ ਤਾਂ ਆਹ ਸੂਲਾ ਹੈ ਜਿਹੜਾ ਬਾਜਰੇ ਦਾ ਹੁੰਦਾ ਅਤੇ ਮੇਰਾ ਬਾਜਰਾ। ਚਿੜੀ ਸੋਚਿਆ ਵੀ ਇਹ ਤਾਂ ਇਹ ਕੀ ਹੋਇਆ, ਕੰਮ ਸਾਰਾ ਮੈਂ ਕਰਿਆ, ਇਹਨੇ ਤਾਂ ਕਰਿਆ ਹੀ ਨਹੀਂ। ਫਿਰ ਭਾਈ ਕਾਂ ਤਾਂ ਢੇਰੀ 'ਤੇ ਬੈਠਾ ਸੀ ਅਤੇ ਮੀਂਹ ਲੱਗ ਗਿਆ ਪੈਣ, ਗੜੇ ਮੀਂਹ ਆਏ ਅਤੇ ਚਿੜੀ ਤਾਂ ਨਾ ਤੂਤੜੇ ਦੇ ਵਿੱਚ ਵੜ ਗਈ ਪੁੱਤ। ਕਾਂ ਜਦੋਂ ਬੈਠਾ ਸੀਗਾ, ਕਾਂ ਚਿੜੀ ਤਾਂ ਲੁੱਕ ਗਈ ਵਿੱਚ ਤੂਤੜੇ ਦੇ, ਪੋਲਾ ਹੁੰਦਾ ਨਾ ਪੋਲ। ਅਤੇ ਕਾਂ ਜਦੋਂ ਮੀਂਹ ਲੱਗੇ ਪੈਣ, ਗੜੇ ਪੈਣ ਲੱਗ ਗਏ, ਕਾਂ ਜਿਉਂ ਜਿਉਂ ਬਾਜਰੇ ਦੇ ਵਿੱਚ ਬੈਠਣ ਨੂੰ ਕਰਿਆ ਕਰੇ, ਲੁਕਿਆ ਕਰੇ, ਬਾਜਰਾ ਪਰਾਂ ਹੋ ਜਾਇਆ ਕਰੇ, ਅਤੇ ਕਾਂ ਤਾਂ ਪੁੱਤ ਮਰ ਗਿਆ। ਬੇਈਮਾਨ ਸੀ ਕਾਂ, ਹੈ ਨਾ। ਅਤੇ ਚਿੜੀ ਕੋਲੇ ਨਾਲੇ ਤਾਂ ਬਾਜਰਾ ਰਹਿ ਗਿਆ, ਉਹਨੇ ਮਿਹਨਤ ਕਰੀ ਸੀ, ਨਾਲੇ ਚਿੜੀ ਬਚ ਰਹੀ। ਲੈ ਹੁਣ ਤੂੰ ਰਾਜਾ ਮੇਰਾ ਪੁੱਤ ਸੌਂ ਜਾ। ਇੰਨੀ ਕੁ ਕਹਾਣੀ ਸੀ। ਦੇਖਿਆ, ਮੇਰਾ ਪੁੱਤ ਸੌਣ ਵਾਸਤੇ ਆਇਆ ਸੀ ਮੇਰੇ ਕੋਲ, ਕਹਾਣੀ ਕਾਹਨੂੰ? ਉਹ ਜੇ ਕਹਾਣੀ ਕੂਣੀ ਸੁਣਾ ਦੇਣ ਤਾਂ ਫਿਰ ਵਧੀਆ ਹੈ। ਮੇਰਾ ਲਾਲ ਕਿੰਨਾ ਸਿਆਣਾ ਬੱਚਾ ਹੈ।
ਡੈਡੀ, ਡੈਡੀ, ਜਦੋਂ ਤੂੰ ਦਫ਼ਤਰ 'ਚ ਆਉਣਾ ਹੁੰਦਾ, ਮੈਨੂੰ ਸਕੂਲ ਛੱਡ ਜਾਏਗਾ?
ਪੁੱਤ, ਮੇਰੇ ਕੋਲ ਟਾਈਮ ਨਹੀਂ ਹੋਣਾ, ਤੂੰ ਦਾਦੇ ਨਾਲ ਵਗ ਜੀ, ਠੀਕ ਆ?
ਮੰਮੀ, ਤੂੰ ਮੇਰੀ ਟਿਫਨ ਪਾਤਾ ਸੀ?
ਹਾਂ, ਟਿਫਨ ਤੇਰੇ ਬੈਗ 'ਚ ਆ ਪੁੱਤ। ਛੱਡ ਆਉਂਦੇ ਨਾ ਤੁਸੀਂ ਜਵਾਕ ਨੂੰ।
ਉਹ ਮੈਂ ਪਹਿਲਾਂ ਹੀ ਬਹੁਤ ਲੇਟ ਹੋ ਜਾਣਾ, ਤੈਨੂੰ ਨਹੀਂ ਪਤਾ ਦਫ਼ਤਰ 'ਚ ਕਿੰਨੇ ਕੰਮ ਹੁੰਦੇ, ਥੱਕੇ ਹਾਰੇ ਤਾਂ ਆਉਣਾ।
5 ਮਿੰਟ ਨਾਲ ਕੀ ਹੋ ਜਾਂਦਾ ਆ? ਨਾਲ ਤਾਂ ਸਕੂਲ ਹੈਗਾ ਉਹਦਾ।
ਉਹ ਫੇਰ ਕੀ ਆ, ਦਾਦਾ ਛੱਡ ਜੂ, ਫਿਰ ਕਿਹੜੀ ਗੱਲ ਆ?
ਡੈਡੀ ਤਾਂ ਹਲੇ ਹੁਣੇ ਉੱਠੇ ਸੀ, ਉਹਨਾਂ ਨੇ ਚਾਹ ਚੂ ਵੀ ਨਹੀਂ ਪੀਤੀ ਹੋਣੀ ਹੈਗੀ।
ਫਿਰ ਚਾਹ ਦੇ ਆਉਣੀ ਸੀ ਪੀ ਆ ਕੇ।
ਲੈ ਦੱਸ, ਉਹਨਾਂ ਨੂੰ ਜਲਦੀ ਕਹਿੰਦਾ, ਤੁਸੀਂ ਜਲਦੀ ਉੱਠ ਜਾਂਦੇ, ਅੱਜ ਉਹਨੂੰ ਛੱਡ ਆਉਂਦੇ।
ਉਹ ਚੱਲ।
ਨਾ ਆਉਂਦਾ ਪੋਤਾ ਸਕੂਲ ਨੂੰ ਤਿਆਰ ਹੋਈ।
ਦਾਦਾ ਜੀ, ਮੈਨੂੰ ਸਕੂਲ ਛੱਡਿਆ।
ਹਾਂ, ਕਿਉਂ ਤੇਰੇ ਡੈਡੀ ਨਹੀਂ ਗਿਆ ਛੱਡਣ?
ਉਹ ਦਫ਼ਤਰ ਲਈ ਲੇਟ ਹੋ ਰਿਹਾ।
ਅੱਛਾ ਅੱਛਾ, ਚੱਲ ਪੁੱਤ ਫਿਰ ਮੈਂ ਛੱਡਿਆ ਹੁਣ, ਦਾਦਾ ਇਸੇ ਕੰਮ ਵਾਸਤੇ ਹੀ ਹੈ। ਲੈ ਬੈਗ ਫੜਾ ਮੈਨੂੰ। ਉਹ ਇੰਨਾ ਭਾਰ ਤੂੰ ਕਿਵੇਂ ਲਿਜਾਣਾ ਚੱਕ ਕੇ? ਹੈਂ, ਆ ਜਾ। ਗੱਲ ਸੁਣ, ਮੈਨੂੰ ਪਹਿਲਾਂ ਦੱਸ ਦਿਆ ਕਰ ਜਦੋਂ ਜਾਣਾ ਹੁੰਦਾ ਹੈ।
ਠੀਕ ਆ
ਕੋਈ ਕਈ ਵਾਰ ਮੈਂ ਕੰਮ ਜਾਣਾ ਫਿਰ ਔਖਾ ਹੋ ਜਾਊਗਾ, ਹੈ ਨਾ? ਨਾ ਤੇਰਾ ਡੈਡੀ ਦੱਸਦਾ ਵੀ ਪਾਪਾ ਤੂੰ ਛੱਡਿਆ ਸਕੂਲ। ਅੱਜ ਨਾ ਮੈਂ ਨੂੰਹ ਰਾਣੀ ਨੂੰ ਕਹਿਣਾ ਵੀ ਤੂੰ ਮਾੜਾ ਮੋਟਾ ਭਾਈ ਬੱਚੇ ਦਾ ਖਿਆਲ ਰੱਖਿਆ ਕਰੋ। ਹੈਂ, ਮੇਰੇ ਕੋਲੇ ਆ ਖੜਦਾ ਉਹ ਜਦੋਂ ਵੀ ਦਾਦੂ ਆਹ ਕੰਮ ਕਰ, ਆਹ ਕੰਮ ਕਰ। ਕੰਮ ਕਰਦਾ ਤਾਂ ਮੈਂ ਕੋਈ ਥੱਕਦਾ ਨਹੀਂ, ਪਰ ਉਹਨਾਂ ਦਾ ਹੀ ਫਰਜ਼ ਬਣਦਾ, ਮਾਂ ਬਾਪ ਨੇ ਉਹ।
ਚਲੋ ਠੀਕ ਹੈ ਡੈਡੀ ਜੀ, ਜਾਨੀ ਹਾਂ ਮੈਂ।
ਹਾਂ ਪੁੱਤ, ਜਾਣਾ ਤਾਂ ਹੈਗਾ ਡਿਊਟੀ 'ਤੇ।
ਹਾਂਜੀ।
ਮੇਰੀ ਗੱਲ ਸੁਣ ਪੁੱਤ, ਵੀ ਤੁਸੀਂ ਨਾ ਮੇਰੇ ਪੋਤੇ ਦਾ ਮਾੜਾ ਮੋਟਾ ਖਿਆਲ ਰੱਖਿਆ ਕਰੋ।
ਹਾਂਜੀ। ਡੈਡੀ ਜੀ, ਧਿਆਨ ਹੀ ਰੱਖ ਦਿਆਂਗੇ।
ਨਹੀਂ, ਐਂ ਧਿਆਨ ਨਹੀਂ ਪੁੱਤ। ਦੇਖੋ ਹੁਣ ਨਾ ਮੈਨੂੰ ਕਹਿੰਦਾ ਸੀਗਾ, ਤੁਹਾਨੂੰ ਕਿਹਾ ਨਾ ਛੱਡਣ ਨੂੰ।
ਕਿਹਾ ਤਾਂ ਸੀ ਡੈਡੀ, ਪਰ ਉਹਨਾਂ ਨੇ ਵੀ ਡਿਊਟੀ ਜਾਣਾ ਸੀ, ਉਹ ਤਾਂ ਪਹਿਲਾਂ ਹੀ ਲੇਟ ਹੋਏ ਪਏ ਸੀਗੇ ਤੇ ਫਿਰ ਤੁਹਾਨੂੰ ਪਤਾ ਮੈਂ ਵੀ ਜਾਣਾ ਹੁੰਦਾਗਾ।
ਪੁੱਤ ਡਿਊਟੀ ਤਾਂ ਤੁਸੀਂ ਜਾਣਾ, ਤੁਹਾਡਾ ਉਹ ਕੰਮ ਹੈ। ਕੱਲ੍ਹ ਨੂੰ ਵੱਡਾ ਹੋ ਕੇ ਨਾ ਤੁਹਾਨੂੰ ਉਹੀ ਉਲਾਂਭੇ ਦੇਊਗਾ ਵੀ ਤੁਸੀਂ ਮੇਰੇ ਵਾਸਤੇ ਕੋਈ ਟਾਈਮ ਨਹੀਂ ਕੱਢਿਆ। ਜਦੋਂ ਮੇਰੇ ਵਾਲੀ ਸਟੇਜ 'ਤੇ ਆ ਗਏ ਨਾ ਤੁਸੀਂ, ਤੁਹਾਨੂੰ ਉਲਾਂਭੇ ਦੇਊਗਾ ਪੁੱਤ। ਦੇਖ ਮੇਰਾ ਤੁਹਾਡੇ ਨਾਲੋਂ ਜ਼ਿਆਦਾ ਪਿਆਰਾ ਹੈ ਉਹ, ਪਰ ਥੋੜ੍ਹਾ ਬਹੁਤਾ ਪੁੱਤ ਟਾਈਮ ਕੱਢਿਆ ਕਰੋ, ਠੀਕ ਹੈ?
ਕੋਈ ਗੱਲ ਨਹੀਂ ਡੈਡੀ ਜੀ।
ਹਾਂ।
ਚਲੋ ਮੈਂ ਜਾਨੀ ਹਾਂ।
ਠੀਕ ਹੈ ਬੇਟੇ, ਠੀਕ ਹੈ, ਸ਼ਾਬਾਸ਼। ਐਂ ਤਾਂ ਨੂੰਹ ਰਾਣੀ ਸਿਆਣੀ ਹੈ, ਮੈਨੂੰ ਕੋਈ ਮੋੜ ਕੇ ਜਵਾਬ ਨਹੀਂ ਦਿੱਤਾ, ਗੱਲ ਨੂੰ ਸਮਝਦੀ ਤਾਂ ਹੈ, ਪਰ ਇਹਨਾਂ ਦੀ ਵੀ ਮਜਬੂਰੀ ਹੈ, ਡਿਊਟੀਆਂ ਅੱਜ ਕੱਲ੍ਹ ਇਹੋ ਜਿਹੀਆਂ ਨੇ, ਕੀ ਕਰੇ, ਘਰ ਦਾ ਵੀ ਸਾਰਾ ਕੰਮ ਕਰਨਾ ਪੈਂਦਾ ਅਤੇ ਉੱਧਰ ਡਿਊਟੀ 'ਤੇ ਵੀ ਜਾਣਾ ਪੈਂਦਾ।
ਦਾਦਾ।
ਉਹ ਮੇਰਾ ਰਾਜਾ ਪੁੱਤ ਆ ਗਿਆ। ਤੈਨੂੰ ਮੈਂ ਕਿਹਾ ਸੀਗਾ ਵੀ ਤੂੰ ਮੈਨੂੰ ਦੱਸ ਦੀ ਵੀ ਟਾਈਮ ਦੇ ਤੇ ਮੈਨੂੰ ਟਾਈਮ ਦਾ ਨਹੀਂ ਸੀ ਪਤਾ ਛੁੱਟੀ ਦਾ, ਮੈਂ ਤੈਨੂੰ ਲੈ ਕੇ ਆਉਂਦਾ।
ਕੋਈ ਨਾ, ਮੈਂ ਆਪੇ ਆ ਗਿਆ।
ਉਹ ਵਾਹ ਤੇਰੇ ਸ਼ੇਰ ਪੁੱਤ ਹੈ ਮੇਰਾ ਇਹ। ਹੋਰ ਸੁਣਾ, ਸਮਾਰ ਕੇ ਬਹਿ ਜਾ ਫਿਰ। ਬਸ ਬਸ ਇੱਥੇ ਵੀ ਮੈਂ ਇੱਧਰ ਹੋਣਾ, ਇੱਥੇ ਬੈਠ। ਤੇ ਐ ਮੇਰੀ ਬੁੱਕਲ 'ਚ ਬੈਠ। ਤੈਨੂੰ ਜਦੋਂ ਬੁੱਕਲ 'ਚ ਬਹਾਉਣਾ ਨਾ, ਫਿਰ ਮੇਰਾ ਥਕੇਵਾਂ ਲਹਿ ਜਾਂਦਾ ਪੁੱਤ, ਹੈ ਨਾ?
ਠੀਕ ਹੈ ਨਾ? ਮੈਂ ਤਾਂ ਉਡੀਕਦਾ ਰਹਿੰਦਾ ਮੇਰਾ ਪੁੱਤ ਆਊਗਾ, ਤੇਰੇ ਨਾਲ ਹੀ ਫਿਰ ਮੇਰਾ ਕੰਮ ਵੱਧ ਜਾਂਦਾ ਮਾੜਾ ਮੋਟਾ, ਨਹੀਂ ਤਾਂ ਫਿਰ ਨੀਂਦ ਹੀ ਆਈ ਜਾਂਦੀ ਹੈ ਸਾਰਾ ਦਿਨ। ਅੱਛਾ, ਪੜ੍ਹ ਕੇ ਵਧੀਆ ਆਇਆ ਨਾ ਤੂੰ?
ਹਾਂ ਦਾਦੂ, ਮੈਂ ਵਧੀਆ ਪੜ੍ਹ ਕੇ ਆਇਆ। ਦਾਦੂ ਨਾ ਮੈਨੂੰ ਭੁੱਖ ਲੱਗ ਰਹੀ ਹੈ।
ਭੁੱਖ ਤਾਂ ਮੈਨੂੰ ਪਤਾ ਪੁੱਤ ਤੈਨੂੰ ਬਾਹਲੀ ਲੱਗੀ ਐ, ਏਡੀ ਦੂਰ ਤੂੰ ਤੁਰ ਕੇ ਆਇਆ। ਮੈਂ ਨਾ ਹੁਣ ਤੇਰੇ ਵਾਸਤੇ ਚੂਰੀ ਲੈ ਕੇ ਆਉਣਾ।
ਦਾਦੂ, ਚੂਰੀ ਕਿਹਨੇ ਕੁੱਟੀ ਆ?
ਉਹ ਮੈਂ ਕੁੱਟੀ ਹੈ ਤੇਰੇ ਦਾਦੂ ਨੇ, ਮੈਂ ਉਹਦੇ ਦੇਖ ਲਿਆ ਸੀਗਾ ਤੂੰ ਚੂਰੀ ਮੰਗਦਾ ਸੀ ਤੇਰੀ ਮੰਮਾ ਤੋਂ, ਹੈ ਨਾ? ਤੇ ਉਹ ਬੀਜੀ ਸੀਗੇ ਆਪਦੇ ਕੰਮ 'ਚ, ਤੇ ਅੱਜ ਉਹ ਡਿਊਟੀ ਤੇ ਵਗ ਗਏ। ਮੈਂ ਆਖਿਆ ਮੇਰੇ ਪੋਤੇ ਨੂੰ ਨਾ ਚੂਰੀ ਮੈਂ ਖਵਾਉਂਗਾ ਇਹ। ਹੁਣ ਮੈਂ ਤੇਰੇ ਵਾਸਤੇ ਚੂਰੀ ਲੈ ਕੇ ਆਉਣਾ, ਠੀਕ ਹੈ? ਆ ਲੈ ਪੁੱਤ, ਚੂਰੀ ਲੈ ਕੇ ਆਇਆ ਤੇਰੇ ਵਾਸਤੇ, ਭੁੱਖ ਲੱਗੀ ਹੈ, ਹੁਣ ਤੂੰ ਖਾ ਲੈ।
ਲੈ ਦਾਦੂ, ਬਸ ਮੈਂ ਤਾਂ।
ਇਹ ਫਿਰ ਮੈਂ ਖਾ ਲਾਂ, ਹੈ ਨਾ?
ਤੂੰ ਖਾ ਲੈ।
ਤੇ ਫਿਰ ਐਵੇਂ ਮੰਮਾ ਨਾਲ ਲੜੀ ਜਾਂਦਾ, ਚੂਰੀ ਕੁੱਟਦੇ ਚੂਰੀ ਕੁੱਟਦੇ, ਜੋ ਤੂੰ ਖਾਣੀ ਨਹੀਂ ਹੁੰਦੀ ਹੈ। ਇਹ ਦਾਦੂ ਨੇ ਸ਼ੌਂਕ ਨਾਲ ਕੁੱਟੀ ਸੀ ਚੂਰੀ। ਚੱਲ ਹੁਣ ਆਪਾਂ ਤੇਰੀ ਮੰਮਾ ਨੂੰ ਦੱਸਦੇ ਨਹੀਂ, ਤੂੰ ਜਿੰਨੀ ਕੁ ਖਾ ਲਈ ਖਾ ਲਈ, ਬਾਕੀ ਮੈਂ ਖਾ ਲੈਂਦਾ, ਠੀਕ ਹੈ?
ਠੀਕ ਆ। ਚੱਲ ਦਾਦੂ, ਮੈਂ ਅੰਦਰ ਡਰੈਸ ਬਦਲ ਕੇ ਆਉਣਾ।
ਹਾਂ ਹਾਂ, ਬਸ। ਉਹ ਤਾਂ ਸਿਆਣਾ ਤਾਂ ਬਹੁਤ ਹੈ, ਖੁਸ਼ ਵੀ ਰਹਿੰਦਾ ਹੈ ਤੇ ਨਾਲੇ ਮੈਨੂੰ ਖੁਸ਼ ਰੱਖਦਾ ਹੈ। ਉਹਨਾਂ ਨੂੰ ਤਾਂ ਮੇਰੇ ਨਾਲ ਗੱਲਾਂ ਕਰਨ ਦਾ ਟਾਈਮ ਹੀ ਨਹੀਂ ਮਿਲਦਾ। ਇਹਦੇ ਨਾਲ ਜਿਹੜਾ ਮੇਰਾ ਟਾਈਮ ਬੀਤਦਾ ਨਾ, ਬਹੁਤ ਵਧੀਆ ਬੀਤਦਾ। ਮੈਂ ਤਾਂ ਇਹਦੀ ਉਡੀਕ ਰੱਖਣੀ ਰੱਖਣੀ ਹੈ, ਇਹ ਵੀ ਮੇਰੀ ਉਡੀਕ ਰੱਖਦਾ ਵੀ ਦਾਦੂ ਨੂੰ ਮੈਂ ਐਂ ਕਹੂੰਗਾ, ਮੈਂ ਐਂ ਕਹੂੰਗਾ। ਚਲੋ ਬਹੁਤ ਵਧੀਆ ਗੱਲ।
ਦਾਦੂ, ਦਾਦੂ, ਤੂੰ ਮੇਰੇ ਨਾਲ ਖੇਡੇਗਾ?
ਹਾਂਜੀ।
ਮੇਰੀ ਮੰਮੀ ਡੈਡੀ ਤਾਂ ਮੇਰੇ ਨਾਲ ਖੇਡਦੇ ਨਹੀਂ।
ਨਾ ਖੇਡ ਤਾਂ ਮੈਨੂੰ ਕਹੇ ਜੀ ਖੇਡ ਖੇਡੇਗਾ, ਮੈਨੂੰ ਐਂ ਤਾਂ ਦੱਸ ਦੇ।
ਤੂੰ ਮੈਨੂੰ ਫੜੀ।
ਬਾਹਲਾ ਨਾ ਭੱਜੀ, ਹੌਲੀ ਹੌਲੀ ਭੱਜੀ, ਹੈ ਨਾ?
ਠੀਕ ਆ, ਠੀਕ ਆ।
ਹਾਂ, ਇਹ ਆ ਲੈ, ਹੋ ਜਾ ਸ਼ੁਰੂ। ਉਹ ਤੈਨੂੰ ਮੈਂ ਆਖਿਆ ਹੌਲੀ ਭੱਜ, ਤੂੰ ਤਾਂ ਬਾਹਲਾ ਤੇਜ਼ ਭੱਜਣ ਲੱਗਾ, ਫੜੂ ਕਿਵੇਂ? ਇਹ ਇੱਧਰ ਦੀ ਆ ਕੇ ਫੜੂ ਫਿਰ। ਕੋਈ ਬੰਦਾ ਤਾਂ ਚਲਾਕ ਬਹੁਤ ਹੈ। ਉਹ ਖੜਦਾ ਮਾੜਾ ਜਿਹਾ, ਮੈਂ ਫੜ ਤਾਂ ਲਵਾਂ, ਮੈਨੂੰ ਐ ਹੋ ਜੂ ਦਾਦੂ ਜਿੱਤ ਗਿਆ, ਜਿੱਤ ਗਿਆ ਤੇਰੇ ਕੋਲੋਂ। ਇਹ ਇੱਧਰ ਦੀ। ਉਹ ਪੋਤਿਆ, ਮੈਂ ਤਾਂ ਥੱਕ ਗਿਆ ਹੁਣ, ਹੁਣ ਤਾਂ ਮੇਰੇ ਕੋਲੇ ਆ ਜਾ, ਆ ਜਾ, ਆ ਜਾ। ਇਹ ਆ ਫੜ ਲਿਆ, ਦੇਖਿਆ ਹਿਸਾਬ ਨਾਲ ਫੜ ਲਿਆ ਨਾ ਮੇਰੇ ਪੁੱਤ।
ਆ ਤਾਂ ਚੀਟਿੰਗ ਹੈ।
ਕਿਆ ਬਾਤ ਹੈ ਬਈ, ਤੇਰੇ ਦਾਦੂ ਦਾ ਦਮ ਚੜ ਗਿਆ।
ਆ ਫਿਰ ਚੀਟਿੰਗ ਹੈ।
ਐਂ ਕਰ, ਦਾਦੂ ਵਾਸਤੇ ਪਾਣੀ ਦਾ ਗਲਾਸ ਲਿਆ ਫਿਰ। ਦਮ ਚੜਾਤਾ ਬੁੜੇ ਗਏ, ਮੈਂ ਭੱਜਿਆ ਫਿਰਦਾ, ਮੈਨੂੰ ਫੜ ਲੈ। ਤੂੰ ਫੜਨ ਦੀ ਉਮਰ ਹੈ ਮੇਰੀ ਭਲਾ ਭੱਜਣ ਦੀ?
ਜੀ ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਤੁਹਾਡੀ ਸੈਲਰੀ ਕਦੋਂ ਆਊਗੀ?
20 ਤਰੀਕ ਨੂੰ ਪੈਣੀ ਸੀ, 28 ਹੋ ਗਈ। ਮੈਨੂੰ ਤਾਂ ਆਪ ਪੈਸਿਆਂ ਦੀ ਲੋੜ ਆ।
ਲੈ ਦੱਸ, ਉਹਨਾਂ ਨੂੰ ਕਹਿ ਦੋ ਨਾ ਕਿ 2 ਮੰਥ ਦੀ ਪਹਿਲਾਂ ਨਹੀਂ ਪਾਈ ਹੈਗੀ ਤੁਸੀਂ।
ਤੂੰ ਤਾਂ ਐਂ ਕਹਿਣੀ ਜਿਵੇਂ ਮੇਰਾ ਰਾਜ ਚੱਲਦਾ ਹੁੰਦਾ, ਕੰਪਨੀ ਵਾਲੇ ਉੱਤੋਂ ਪਾਉਂਦਾ ਹੁੰਦੇ ਆ।
ਆ ਜਾ, ਆ ਜਾ, ਇੱਥੇ ਬੈਠ ਤੇਰੇ ਡੈਡੀ ਕੋਲੇ।
ਹਾਂ ਬਾਪੂ, ਕਿਵੇਂ ਲਈ ਫਿਰਦਾ ਸ਼ਰਾਰਤੀ ਨੂੰ ਇਹਨੂੰ? ਹੈਂ,
ਲਈ ਨਹੀਂ ਫਿਰਦਾ, ਅਸੀਂ ਤੁਹਾਡੇ ਕੋਲੇ ਦੋਨੇ ਜਾਣੇ ਨਾ ਮੱਥ ਕੇ ਆਏ ਹਾਂ, ਕੰਮ ਆਏ ਹਾਂ ਅਸੀਂ।
ਸ਼ਿਕਾਇਤ ਕਰਨ ਆਇਆ?
ਇਹ ਸ਼ਿਕਾਇਤ ਰੋਜ਼ ਮੇਰੇ ਕੋਲ ਲਾਉਂਦਾ। ਅੱਜ ਅਸੀਂ ਨਾ ਮਤਲਬ ਦੋਨੇ ਦਾਦਾ ਪੋਤਾ ਇਕੱਠੇ ਹੋ ਕੇ ਆਏ ਹਾਂ।
ਦੱਸੋ ਫਿਰ।
ਇਹਦਾ ਤੁਸੀਂ ਨਾ ਖਿਆਲ ਬਹੁਤ ਘੱਟ ਰੱਖਦੇ ਹੋ, ਇਹਨੂੰ ਤੁਸੀਂ ਟਾਈਮ ਨਹੀਂ ਦਿੰਦੇ।
ਟਾਈਮ ਦੇਣੇ ਤਾਂ ਹੈਗਾ ਬਾਪੂ ਇਹਦਾ।
ਇਹ ਕੋਈ ਟਾਈਮ ਹੈ ਵੀ ਤੁਸੀਂ ਰੋਟੀ ਬਣਾ ਕੇ ਬਸਤੇ 'ਚ ਪਾਤੀ, ਉਹਦੀ ਪਾਣੀ ਦੀ ਬੋਤਲ ਪਾਤੀ, ਤਿਆਰੀ ਕਰਤੀ, ਫਿਰ ਸਾਡੇ ਕੋਲੇ ਟਾਈਮ ਹੀ ਨਹੀਂ ਸਕੂਲ ਛੱਡਣ ਦਾ ਨਹੀਂ ਜਾਂ ਉਹ ਨਹੀਂ ਤਾਂ। ਪਹਿਲੀ ਗੱਲ ਤਾਂ ਦੇਖ, ਤੈਨੂੰ ਮੈਂ ਛੋਟੇ ਹੁੰਦੇ ਨੂੰ ਗਧੇੜਿਆਂ 'ਤੇ ਚੱਕ ਚੱਕ ਕੇ ਬਾਹਰ ਅੰਦਰ ਲਿਜਾਂਦਾ। ਇਹ ਮਾਂ ਬਾਪ ਦਾ ਫਰਜ਼ ਹੁੰਦਾ।
ਹਾਂ ਬਾਪੂ, ਇਹ ਤਾਂ ਹੈ।
ਵੱਧ ਤੋਂ ਵੱਧ ਟਾਈਮ ਦਿਓ। ਦੇਖੋ, ਕੰਮ ਤਾਂ ਘਰ ਦੇ ਮੁੱਕਦੇ ਹੀ ਨਹੀਂ। ਅਸੀਂ ਹੋਰ ਕੋਈ ਕੰਮ ਕਰਦੇ, ਤੁਸੀਂ ਜੋਬ ਕਰਦੇ ਹੋ, ਇਹ ਨਵੇਂ ਜ਼ਮਾਨੇ ਦੀ ਗੱਲ ਹੈ। ਪਰ ਪੁੱਤ, ਕੱਲ੍ਹ ਨੂੰ ਇਹ ਤੁਹਾਨੂੰ ਉਲਾਂਭੇ ਦਿਓ ਜਦੋਂ ਹੋਰ ਵੱਡਾ ਹੋ ਗਿਆ ਨਾ। ਹੁਣ ਤਾਂ ਆਪਾਂ ਗੱਲਾਂ ਕਰਦੇ ਹਾਂ, ਕੱਲ੍ਹ ਨੂੰ ਤੁਹਾਨੂੰ ਹੋਰ ਵੀ ਲੋਕ ਉਲਾਂਭੇ ਦੇਣਗੇ ਵੀ ਪੈਂਟ ਸ਼ਰਟ ਪਾ ਕੇ, ਵਧੀਆ ਕੱਪੜੇ ਪਾ ਕੇ ਡਿਊਟੀ ਵਗ ਜਾਂਦੇ ਨੇ, ਬੱਚਾ ਇੱਥੇ ਤੁਰਿਆ ਫਿਰਦਾ ਦਾਦੇ ਨਾਲ।
ਤੁਹਾਨੂੰ ਪਤਾ ਹੀ ਹੈ ਡੈਡੀ ਜੀ।
ਕਿਉਂ ਪੁੱਤ, ਠੀਕ ਹੈ ਨਾ? ਆ ਦੇ ਇਹ ਮੈਨੂੰ ਗੱਲਬਾਤ ਦੱਸਦਾ ਆ ਕੇ, ਮੇਰੇ ਨਾਲ ਵਿਚਾਰ ਸਾਂਝੇ ਕਰਦਾ। ਵੈਸੇ ਤਾਂ ਮੇਰਾ ਜੀਅ ਲੱਗ ਜਾਂਦਾ ਇਹਦੇ ਨਾਲ ਗੱਲਾਂ ਕਰਕੇ। ਇਹਨੂੰ ਨਹੀਂ ਤੁਸੀਂ ਟਾਈਮ ਦਿੰਦੇ, ਮੇਰੇ ਵਾਸਤੇ ਟਾਈਮ ਤੁਹਾਡੇ ਕੋਲ ਕਿੱਥੇ ਹੈ?
ਚੱਲ ਬਾਪੂ, ਕੋਈ ਗੱਲ ਨਹੀਂ, ਗਾਹਾਂ ਤੇ ਹੁਣ ਟਾਈਮ ਦਿਆ ਕਰਾਂਗੇ ਮੇਰੇ ਪੁੱਤ ਨੂੰ, ਠੀਕ ਹੈ?
ਅਤੇ ਜਦੋਂ ਤੁਸੀਂ ਇਹਨੂੰ ਟਾਈਮ ਦਿਓਗੇ ਤਾਂ ਨਾਲ ਨਾਲ ਮੈਨੂੰ ਵੀ ਟਾਈਮ ਮਿਲੂਗਾ।
ਨਾ ਨਾ ਬਾਪੂ, ਕੋਈ ਨਾ, ਹੁਣ ਨਹੀਂ ਤੈਨੂੰ ਲਾਂਭਾ ਆਉਂਦਾ ਕੋਈ, ਟੈਨਸ਼ਨ ਨਾ ਲੈ ਹੁਣ। ਹੁਣ ਇਹ ਵੀ ਨਹੀਂ ਸਰ।
ਇਹ ਉਲਾਂਭਾ ਨਹੀਂ ਪੁੱਤ ਤੁਹਾਨੂੰ ਦਿੱਤਾ, ਇਹ ਤੁਹਾਨੂੰ ਸਮਝਾਇਆ, ਤੁਸੀਂ ਵੀ ਮੇਰੇ ਬੱਚੇ ਹੋ।
ਠੀਕ ਆ ਬਾਪੂ।
ਕਈ ਵਾਰ ਕੀ ਹੁੰਦਾ ਨਾ, ਬੰਦਾ ਕੰਮ ਦੇ ਵਿੱਚ ਬਿਜੀ ਹੋ ਕੇ ਖਾਣਾ ਖੂਣਾ ਖਾਣ ਤੋਂ ਵੀ ਟਾਲ ਕਰ ਜਾਂਦਾ ਵੀ ਚੱਲ ਫੇਰ ਸਹੀ। ਜਿਹੜਾ ਇਹਨੂੰ ਟਾਈਮ ਦੇਣਾ ਨਾ, ਉਹ ਤੁਸੀਂ ਦੇ ਸਕਦੇ ਹੋ, ਉਹ ਮੈਂ ਨਹੀਂ ਦੇ ਸਕਦਾ। ਮੈਂ ਤਾਂ ਦਾਦੇ ਦਾ ਪਿਆਰ ਦੇ ਸਕਦਾ, ਹੈ ਨਾ?
ਹਾਂਜੀ ਡੈਡੀ, ਹਾਂਜੀ।
ਜਿਹੜਾ ਟਾਈਮ ਤੁਸੀਂ ਮਾਂ ਬਾਪ ਦੇ ਸਕਦੇ ਹੋ, ਉਹ ਮੈਂ ਨਹੀਂ ਦੇ ਸਕਦਾ।
ਠੀਕ ਆ ਬਾਪੂ ਜੀ।
ਕਿਉਂ ਪੁੱਤ, ਹੁਣ ਖੁਸ਼ ਹੈ ਨਾ ਤੂੰ? ਆ ਦੇ।
ਇਹ ਮੇਰਾ ਸਿਆਣਾ ਪੁੱਤ, ਠੀਕ ਆ।
ਚਲੋ, ਮੈਨੂੰ ਤਾਂ ਹੁਣ ਇਜਾਜ਼ਤ ਦੇ ਦਿਓ।
ਹਾਂ, ਠੀਕ ਆ ਬਾਪੂ ਜੀ, ਠੀਕ ਆ ਬਾਪੂ ਜੀ।
ਹੈਂ, ਤੁਸੀਂ ਇਹਦੇ ਨਾਲ ਗੱਲਬਾਤ ਕਰੋ, ਹੈਂ, ਅਤੇ ਨਾਲੇ ਇਹ ਤੋਂ ਸੌਰੀ ਮੰਗਣੀ ਹੈ।
ਨਾ ਹੁਣ ਬਸ ਇਹਦਾ ਖਿਆਲ ਆ ਲਿਆ, ਹੁਣ ਇਹ ਤਾਂ ਵਿਚਾਲੇ ਬਿਠਾ ਲਿਆ। ਮੈਂ ਕਿਹਾ ਕੋਈ ਚੱਕਰ ਨਹੀਂ, ਵਿਚਾਲੇ ਬਿਠਾ ਲਿਆ ਅਸੀਂ ਦੋਨੇ ਹੀ ਹੁਣ ਟਾਈਮ ਕਰ ਭਈਆ ਦੀ ਮਾਂ ਨਾਲ ਗੱਲ।
ਕੋਈ ਗੱਲ ਨਹੀਂ।